ਇਸੇ ਤਰ੍ਹਾਂ ਇਮੀਗ੍ਰੇਸ਼ਨ ਦੀ ਖਬਰ ਆਪਾਂ ਯੂ ਐਸ ਏ ਦੀ ਕੀਤੀ ਸੀ ਵੀ ਬਾਈਡਨ ਹੁਣੀ ਜਿਹੜੇ ਇੱਕ ਐਗਜ਼ੀਕਿਊਟਿਵ ਆਰਡਰ ਲੈ ਕੇ ਆਏ ਸੀ, ਤੇ ਹੁਣ ਆਪਣੇ ਗੁਆਂਢੀ ਮੁਲਕ ਕੈਨੇਡਾ ਦੇ ਵਿੱਚ ਵੀ ਕੈਨੇਡਾ ਦੇ ਪ੍ਰਾਈਮ ਮਿਨਿਸਟਰ ਜਸਟਿਨ ਟਰੂਡੋ ਨੇ ਇਹ ਕਿਹਾ ਆ ਵੀ ਅਸੀਂ ਘੱਟ ਤਨਖਾਹ ਵਾਲੇ ਜਿਹੜੇ ਲੋਕ ਆ, ਜਿਨ੍ਹਾਂ ਦੀ ਘੱਟ ਸੈਲਰੀ ਆ, ਉਹਨਾਂ ਦੀ ਗਿਣਤੀ ਕੈਨੇਡਾ ਦੇ ਵਿੱਚ ਆਉਣ ਦੀ ਘਟਾਉਣ ਜਾ ਰਹੇ ਹੈਗੇ ਆ।
ਹੂੰ
ਉਹ ਕਹਿੰਦੇ ਵੀ ਵਰਕਰਸ ਦੀ ਜਿਹੜੀ ਚੇਂਜ ਹੋ ਗਈ ਹੈਗੀ ਆ ਤੇ ਅਸੀਂ ਜਿਹੜੀ ਲੇਬਰ ਮਾਰਕੀਟ ਸੌਰੀ ਚੇਂਜ ਹੋ ਗਈ ਆ, ਤੇ ਟਾਈਮ ਹੁਣ ਇਹ ਸਾਡੇ ਕੋਲ ਹੈਗਾ ਵੀ ਆਪਾਂ ਕੈਨੇਡਾ ਦੇ ਜਿਹੜੇ ਬਿਜ਼ਨੈਸਸ ਆ ਉਹਨਾਂ 'ਚ ਇਨਵੈਸਟ ਕਰੀਏ ਤੇ ਕੈਨੇਡੀਅਨ ਵਰਕਰਸ ਤੇ ਯੂਥ ਨੂੰ ਜੌਬ ਦੇ ਉੱਤੇ ਲਾਈਏ। ਬਹੁਤ ਸਾਰੇ ਜਿਹੜੇ ਕੈਨੇਡਾ ਬੋਰਨ ਬੱਚੇ ਆ, ਜਦੋਂ ਸਮਰ ਦੇ ਵਿੱਚ ਜੌਬਸ ਕਰਦੇ ਆ, ਜਿੱਦਾਂ ਅਮਰੀਕਾ 'ਚ ਵੀ ਆਪਾਂ ਦੇਖਦੇ ਹੈਗੇ ਆ, ਉੱਥੇ ਜਿਹੜੇ ਕੈਨੇਡੀਅਨ ਬੋਰਨ ਬੱਚੇ ਆ ਉਹਨਾਂ ਨੂੰ ਜੌਬਸ ਨਹੀਂ ਮਿਲ ਰਹੀਆਂ, ਕਿਉਂਕਿ ਜਿਹੜੇ ਬਾਹਰੋਂ ਇੰਨੀ ਵੱਡੀ ਗਿਣਤੀ 'ਚ ਲੋਕ ਸੱਦ ਲਏ ਆ, ਉਹ ਕੈਸ਼ ਦੇ ਉੱਤੇ ਘੱਟ ਪੈਸਿਆਂ ਦੇ ਉੱਤੇ ਜਿਹੜੇ ਕੰਮ ਕਰੀ ਜਾਂਦੇ ਹੈਗੇ ਆ। ਸੋ ਟਰੂਡੋ ਹੁਣਾਂ ਨੂੰ ਇਸ ਮੁੱਦੇ ਦੇ ਉੱਤੇ ਇਸ ਵਾਰੀ ਬਹੁਤ ਜਿਹੜੀ ਆ ਗਰਮੀ ਸਹਿਣੀ ਪੈ ਰਹੀ ਹੈਗੀ ਆ। ਲਗਭਗ ਸਾਰੇ ਲੋਕ, ਈਵਨ ਖਾਸ ਕਰਕੇ ਪੰਜਾਬੀ ਤਾਂ ਇਹ ਕਹਿ ਰਹੇ ਵੀ ਟਰੂਡੋ ਇਸ ਵਾਰੀ ਹਾਰ ਜਾਊਗਾ, ਜੋ ਜਿਹੜੇ ਲੱਛਣ ਕੈਨੇਡਾ ਦੇ ਹੋਏ ਹੈਗੇ ਆ, ਕਿਸ ਤਰ੍ਹਾਂ ਉੱਥੇ ਵੱਡੇ ਫਰਾਡ ਲੀਮਾ ਨੂੰ ਲੈ ਕੇ ਵੀ ਜੀ ਤੀਹ ਤੀਹ ਹਜ਼ਾਰ ਤੋਂ ਪੰਜਾਹ ਪੰਜਾਹ ਹਜ਼ਾਰ ਡਾਲਰ ਲੈ ਕੇ ਤੇ ਲੋਕਾਂ ਨੂੰ ਜਿਹੜਾ ਪੱਕਾ ਗ੍ਰੀਨ ਕਾਰਡ ਜਾਂ ਪੀ ਆਰ ਦੇਣਾ, ਉਹ ਬਹੁਤ ਵੱਡੇ ਜਿਹੜੇ ਫਰਾਡ ਆ ਉਹ ਆਪਣੇ ਗੁਆਂਢੀ ਮੁਲਕ ਕੈਨੇਡਾ ਦੇ ਵਿੱਚ ਹੋਏ ਹੈਗੇ ਆ। ਸਿਚੁਏਸ਼ਨ ਬਹੁਤ ਬੈਡ ਆ, ਜਿਹੜੇ ਲੋਕ ਸਟੂਡੈਂਟਸ ਆਏ ਹੋਏ ਆ ਉਹਨਾਂ ਨੂੰ ਜੌਬਸ ਨਹੀਂ ਮਿਲ ਰਹੀ, ਤੇ ਪਿਛਲੇ ਦਿਨਾਂ ਦੇ ਵਿੱਚ ਤਾਂ ਕਈ ਜਗ੍ਹਾ ਦੇ ਉੱਤੇ ਜਿੱਥੇ ਲੰਗਰ ਸਪਲਾਈ ਜਾਂ ਫੂਡ ਸਪਲਾਈ ਦਿੱਤੀਆਂ ਜਾਂਦੀਆਂ, ਉੱਥੇ ਵੀ ਸਟੂਡੈਂਟਸ ਨੂੰ ਦੇਖਿਆ ਗਿਆ ਸੀ, ਉਹ ਉੱਥੋਂ ਲੈ ਰਹੇ ਸੀ।
ਜੀ ਜੀ ਬਿਲਕੁਲ, ਕੈਨੇਡਾ ਦੇ ਵਿੱਚ ਇਮੀਗ੍ਰੇਸ਼ਨ ਦੇ ਹਾਲਾਤ ਕੋਈ ਬੜੇ ਚੰਗੇ ਨਹੀਂ ਜਿਹੜੇ ਉਹ ਚੱਲ ਰਹੇ। ਉੱਥੇ ਦੇ ਓਵਰਆਲ ਇਕਨੋਮਿਕ ਹਾਲਾਤ ਵੀ ਬੜੇ ਚੰਗੇ ਨਹੀਂ ਚੱਲ ਰਹੇ। ਆਪਾਂ ਨੂੰ ਪਤਾ ਹੀ ਹੈ ਵੀ ਕਿਸ ਤਰੀਕੇ ਦੇ ਨਾਲ ਅਮਰੀਕਾ ਦੇ ਵਿੱਚ ਜਿਹੜੇ ਕੈਨੇਡਾ ਵਾਲੇ ਪਾਸਿਓਂ ਵੀ ਲੋਕ ਦਾਖਲ ਹੋ ਰਹੇ ਆ, ਉਹ ਆ ਰਹੇ ਆ। ਉਹਦੇ ਵਿੱਚ ਇੱਕ ਇਹ ਵੀ ਉੱਥੋਂ ਦੇ ਇਕਨੋਮਿਕ ਹਾਲਾਤਾਂ ਦਾ ਵੀ ਕਾਰਨ ਆ। ਕੈਨੇਡੀਅਨ ਜੌਬਸ ਕੈਨੇਡਾ ਨੂੰ ਲੈ ਕੇ ਕਿੱਦਾਂ ਜਿਹੜਾ ਉੱਥੇ ਉਹ ਬਣਨ ਜਾ ਰਿਹਾ ਆ, ਇਹ ਦੇਖਣ ਵਾਲੀ ਗੱਲ ਆ। ਟਰੂਡੋ ਨੇ ਕਿਹਾ ਵੀ ਜਿਹੜਾ ਇੰਪਲੋਇਮੈਂਟ ਮਿਨਿਸਟਰ ਰੈਂਡੀ ਹੈਗੇ ਨੇ, ਉਹ ਹਾਈ ਵੇਜ ਸਟਰੀਮ ਜਿਹੜੀ ਆ ਉਹਦੇ ਪ੍ਰੋਗਰਾਮ ਦੇ ਵਿੱਚ ਵੀ ਚੇਂਜਸ ਜਿਹੜੇ ਉਹ ਲਿਆ ਸਕਦੇ ਨੇ। ਕਹਿੰਦੇ ਗੱਲਾਂ ਬਾਤਾਂ ਇਸ ਟਾਈਮ ਚੱਲ ਰਹੀਆਂ ਆ। ਛੱਬੀ ਸਤੰਬਰ ਤੋਂ ਜਿਹੜਾ ਕਹਿੰਦੇ ਸਰਕਾਰ ਆ ਉਹ low wage temporary foreign workers ਆ, ਉਹਨਾਂ ਦੀਆਂ ਐਪਲੀਕੇਸ਼ਨਸ ਨੂੰ ਰਿਫਿਊਜ਼ ਕਰ ਦੇਣਗੇ ਉਹਨਾਂ ਇਲਾਕਿਆਂ ਦੇ ਵਿੱਚ ਜਿੱਥੇ ਅਨਇੰਪਲੋਇਮੈਂਟ ਦੀ ਜਿਹੜੀ ਦਰ ਆ ਛੇ ਪਰਸੈਂਟ ਜਾਂ ਉਸ ਤੋਂ ਵੱਧ ਹੈਗੀ ਆ। ਇੰਪਲੋਇਰ ਕਹਿੰਦੇ ਵੀ ਉਹਨਾਂ ਨੂੰ ਸਿਰਫ ਮੈਕਸਿਮਮ ਦਸ ਪਰਸੈਂਟ ਜਿਹੜਾ ਵਰਕਫੋਰਸ ਆ ਉਹ ਟੈਂਪਰੇਰੀ ਫੋਰਨ ਵਰਕਰ ਪ੍ਰੋਗਰਾਮ ਦੇ ਤਹਿਤ ਦਿੱਤਾ ਜਿਹੜਾ ਹੋ ਜਾਊਗਾ, ਉਹ ਭਰ ਸਕਦੇ ਆ। ਪਹਿਲਾਂ ਇਹ ਵੀਹ ਪਰਸੈਂਟ ਹੁੰਦਾ ਸੀਗਾ। ਸੋ ਵਰਕਰਸ ਜਿਹੜੇ ਲੋ ਵੇਜ ਸਟਰੀਮ ਦੇ ਅੰਡਰ ਹਾਇਰ ਕੀਤੇ ਜਾਂਦੇ ਆ, ਉਹਨਾਂ ਨੂੰ ਮੈਕਸਿਮਮ ਇੱਕ ਸਾਲ ਦੇ ਲਈ ਹੀ ਕੰਮ ਜਿਹੜਾ ਆ ਉਹ ਤੁਸੀਂ ਦੇ ਸਕਦੇ ਆ। ਅੱਗੇ ਇਹ ਵੀ ਦੋ ਸਾਲ ਦੇ ਲਈ ਜਿਹੜਾ ਉਹ ਰੱਖਿਆ ਗਿਆ ਹੁੰਦਾ ਸੀਗਾ। ਸੋ ਪੋਪੂਲੇਸ਼ਨ ਗਰੋਥ ਕਹਿੰਦੇ ਵੀ ਪਿਛਲੇ ਕੁਝ ਸਾਲਾਂ 'ਚ ਚੰਗੀ ਹੋਈ ਆ।
ਜੋ ਕਿ ਇੱਕ ਹਾਈ ਇਮੀਗ੍ਰੇਸ਼ਨ ਦੇ ਕਰਕੇ ਉਹਨਾਂ ਨੇ ਦੇਖਿਆ ਆ। ਉਹਦੇ ਕਰਕੇ ਹਾਊਸਿੰਗ ਤੇ ਜਿਹੜੇ ਅ, ਅ, ਉਹ ਜਿਹੜੀ ਡਿਮਾਂਡ ਆ, ਉਸ ਦੇ ਵਿੱਚ ਵਾਧਾ ਹੋਇਆ ਆ ਤੇ ਅਫੋਰਡੇਬਿਲਟੀ ਸਭ ਨੂੰ ਪਤਾ ਵੀ ਉੱਥੇ ਬਦ ਤੋਂ ਬਦਤਰ ਲੋਕਾਂ ਦੇ ਲਈ ਬਣੀ ਆ। ਉਧਰ ਫੈਡਰਲ ਸਰਕਾਰ, ਜਸਟਿਨ ਟਰੂਡੋ ਆਪਣੀ ਇੱਕ ਵੀਡੀਓ ਦੇ ਵਿੱਚ ਦੱਸ ਰਹੇ ਸੀ ਵੀ ਮੈਜੋਰਟੀ ਆਫ ਲੈਂਡ ਜਿਹੜੀ ਫੈਡਰਲ ਸਰਕਾਰ ਦੇ ਅੰਡਰ ਆਉਂਦੀ ਆ, ਉਹ ਲੀਜ਼ ਕਰਨਗੇ ਹੁਣ ਅ, ਅ, ਜੋ ਕਿ ਬਿਲਡਰਸ ਨੂੰ ਜਾਂ ਕਮਿਊਨਿਟੀਜ਼ ਨੂੰ ਜਿਹੜੀ ਉਹ ਦਿੱਤੀ ਜਾਊਗੀ, ਤਾਂ ਜੋ ਉੱਥੇ ਘਰ ਆ ਉਹ ਬਣਾਏ ਜਾ ਸਕਣ ਜਿਹੜੇ ਕਿ ਅਫੋਰਡੇਬਲ ਹੋਣ। ਜੁਲਾਈ ਮਹੀਨੇ ਦੇ ਵਿੱਚ ਕੈਨੇਡਾ ਦੀ ਅਨਇੰਪਲੋਇਮੈਂਟ ਦਰ ਛੇ ਦਸ਼ਮਲਵ ਚਾਰ ਪਰਸੈਂਟ ਤੱਕ ਜਿਹੜੀ ਉਹ ਪਹੁੰਚ ਚੁੱਕੀ ਹੈਗੀ ਆ। ਸੋ ਅ, ਕਾਫੀ ਵੱਡੇ ਜਿਹੜੇ ਚੇਂਜਸ ਆ ਆਪਣੇ ਗੁਆਂਢੀ ਮੁਲਕ ਕੈਨੇਡਾ ਦੇ ਵਿੱਚ, ਖਾਸ ਕਰਕੇ ਅ, ਜਿਹੜੇ ਵਰਕਰਸ ਨੂੰ ਲੈ ਕੇ, ਲੋ ਵੇਜ ਵਰਕਰਸ ਨੂੰ ਲੈ ਕੇ, ਟੈਂਪਰੇਰੀ ਫੋਰਨ ਵਰਕਰ ਪ੍ਰੋਗਰਾਮ ਦੇ ਵਿੱਚ ਜਿਹੜੇ ਉਹ ਆ ਗਏ ਨੇ। ਅ, ਸੋ ਦੋ ਹਜ਼ਾਰ ਪੱਚੀ ਤੇ ਦੋ ਹਜ਼ਾਰ ਛੱਬੀ ਦੇ ਵਿੱਚ ਅ, ਕੈਨੇਡਾ ਵਾਲਿਆਂ ਨੇ ਪੰਜ ਲੱਖ ਜਾਣਿਆਂ ਨੂੰ ਅ, ਜਿਹੜਾ ਉਹ welcome ਕਰਨਾ ਹੈ, ਯਾਨੀ ਕਿ ਪੱਕਿਆਂ ਜਿਹੜਾ ਆ ਉਹ ਪਰਮਾਨੈਂਟ ਰੈਜ਼ੀਡੈਂਟਸ ਜਿਹੜੇ ਆ ਉਹਨਾਂ ਨੇ ਬਣਾਉਣੇ ਆ। ਇਹ ਉਹਨਾਂ ਨੇ ਜਿਹੜਾ ਨਾਲ ਦੇ ਨਾਲ ਦੱਸਿਆ ਹੈਗਾ ਆ।